ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਆਪਾਂ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਇੱਥੇ ਲੱਗ ਗਏ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਦੁਪਹਿਰ ਦਾ ਟਾਈਮ ਸੀ, ਕਿਉਂਕਿ ਅੱਜ ਥੋੜ੍ਹੇ ਜਿਹੇ ਬੀਜ ਲਾਉਣ ਵਾਲੇ ਸੀਗੇ, ਜਿਵੇਂ ਥੋੜ੍ਹੀ ਸਰ੍ਹੋਂ ਬੀਜਣੀ ਸੀ ਅਤੇ ਪਾਲਕ ਦਾ ਬੀਜ ਲਾਉਣਾ ਸੀ, ਕਿਉਂਕਿ ਜੀ ਦੋ ਤਿੰਨ ਕੁ ਦਿਨ ਹਜੇ ਹੋਰ ਮੀਂਹ ਕਹਿੰਦੇ ਨੇ ਵੀ ਦੱਸਿਆ ਹੋਇਆ। ਬਾਕੀ ਇਹ ਤਾਂ ਚਲੋ ਜੀ ਪਰਮਾਤਮਾ ਨੂੰ ਮਿਲ ਕੇ ਕਹਿੰਦੇ ਹੁੰਦੇ ਨੇ ਕੋਈ ਨਹੀਂ ਆਇਆ, ਵੀ ਸੁਣੀਏ ਤਾਂ ਕਈ ਵਾਰੀ ਆ ਵੀ ਜਾਂਦਾ ਜੀ, ਕਈ ਵਾਰੀ ਨਹੀਂ ਆਉਂਦਾ ਹੈਗਾ ਵੀ, ਪਰ ਇਹ ਹੋ ਜਾਂਦਾ ਵੀ ਜੇ ਆ ਗਿਆ ਫਿਰ ਹੈ ਨਾ ਵੀ ਬੀਜ ਲੱਗੇ ਹੋਏ ਖਰਾਬ ਹੋਣਗੇ, ਤਾਂ ਕਰਕੇ ਅਸੀਂ ਵੀ ਚੱਲ ਇਹ ਦੋ ਲਾ ਲੈਂਦੇ ਹਾਂ, ਵੀ ਫਿਰ ਉਹ ਤੋਂ ਬਾਅਦ ਦੋ ਚਾਰ ਕੁ ਦਿਨ ਹਜੇ ਰੁਕ ਜਾਂਦੇ ਹਾਂ, ਫਿਰ ਉਸ ਤੋਂ ਬਾਅਦ ਜਿਹੜੇ ਬਾਕੀ ਦੇ ਲਗਾਉਣ ਵਾਲੇ ਨੇ ਉਹ ਲਗਾ ਲਾਂਗੇ। ਬਾਕੀ ਸਾਰਿਆਂ ਨੂੰ ਇਹ ਸੀਗਾ ਵੀ ਫਤਿਹ ਦੀ ਵਰਜਿਸ਼ ਹੋ ਰਹੀ ਸੀ, ਕਿਉਂਕਿ ਜੀ ਆਪਣਾ ਤਾਂ ਇਹ ਆ ਕਹਿਣਾ ਵੀ ਬੱਚੇ ਨੂੰ ਉਹਨਾਂ ਦੀ ਏਜ ਦੇ ਅਕੋਰਡਿੰਗ ਹਰ ਇੱਕ ਨੂੰ ਆਪਦੇ ਬੱਚੇ ਤੋਂ ਕੰਮ ਲੈਣਾ ਜ਼ਰੂਰ ਚਾਹੀਦਾ। ਜਿਵੇਂ ਜੀ ਹੁਣ ਤੁਸੀਂ ਕਹੋਗੇ ਨਾ ਵੀ ਫਤਿਹ ਤੋਂ ਤੁਸੀਂ ਇੰਨਾ ਕੰਮ ਲੈਂਦੇ ਹੋ, ਕਿਉਂਕਿ ਗਿਆਰਾਂ ਸਾਲ ਤੱਕ ਜੀ ਅਸੀਂ ਕਦੇ ਪਾਣੀ ਦਾ ਗਲਾਸ ਵੀ ਨਹੀਂ ਸੀ ਫਤਿਹ ਨੂੰ ਕਿਹਾ ਵੀ ਚੱਕ ਕੇ ਦੇ ਦੇ, ਕਿਉਂਕਿ ਜੀ ਹੁਣ ਸਾਨੂੰ ਇਹ ਹੋ ਜਾਂਦਾ ਵੀ ਜਿਵੇਂ ਮਤਲਬ ਦੋ, ਕਿਉਂਕਿ ਜੀ ਇਹਨੂੰ ਤੇਰ੍ਹਵਾਂ ਸਾਲ ਲੱਗਿਆ ਹੋਇਆ ਹੈ, ਪਰ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਇਹ ਕਹਿ ਦਿੰਦੇ ਵੀ ਮਤਲਬ ਇਹਦੀ ਏਜ ਦੇ ਅਕੋਰਡਿੰਗ ਜੋ ਇਹ ਕੰਮ ਕਰ ਸਕਦਾ ਜੀ ਉਹ ਕਰਨਾ ਚਾਹੀਦਾ, ਕਿਉਂਕਿ ਜੇ ਛੋਟੇ ਛੋਟੇ ਕੰਮਾਂ ਦੇ ਵਿੱਚ ਬੱਚਾ ਲੱਗੂਗਾ, ਚਲੋ ਇਹ ਆ ਵੀ ਆਪਾਂ ਸਾਰੇ ਕੰਮ ਨਹੀਂ, ਪਰ ਜੇ ਥੋੜ੍ਹਾ ਥੋੜ੍ਹਾ ਬੱਚਾ ਕੰਮ ਕਰਨ ਲੱਗੂ ਨਾ ਤਾਂ ਫਿਰ ਉਹਦੀ ਆਦਤ ਬਣ ਜਾਂਦੀ ਹੈ। ਜੇ ਆਪਾਂ ਹਰ ਇੱਕ ਕੰਮ ਨੂੰ ਬੱਚੇ ਨੂੰ ਕਹਿ ਦਿੰਦੇ ਹਾਂ ਵੀ ਇਹ ਕਰਨਾ ਨਹੀਂ, ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਕਿਉਂਕਿ ਫਿਰ ਕਹਿੰਦੇ ਹੁੰਦੇ ਨੇ ਵੀ ਬੜੇ ਟਾਹਣਿਆਂ ਨੂੰ ਆਪਾਂ ਕਿਸੇ ਵੀ ਪਾਸੇ ਨੂੰ ਨਹੀਂ ਮੋੜ ਸਕਦੇ ਹੈਗੇ। ਜਿਹੜੀਆਂ ਛੋਟੀਆਂ ਟਾਹਣੀਆਂ ਨੇ ਉਹਨਾਂ ਨੂੰ ਆਪਾਂ ਕੋਈ ਵੀ ਮਤਲਬ ਆਪਾਂ ਕਿਸੇ ਵੀ ਪਾਸੇ ਲੈ ਸਕਦੇ ਹਾਂ, ਉਹਨਾਂ ਨੂੰ ਲਿਜਾ ਸਕਦੇ ਹਾਂ, ਕੋਈ ਵੀ ਸ਼ੇਪ ਦੇ ਸਕਦੇ ਹਾਂ, ਹੈ ਨਾ। ਉਹ ਚੀਜ਼ ਬੱਚਿਆਂ ਦੀ ਆ ਵੀ ਆਪਦੇ ਬੱਚਿਆਂ ਨੂੰ ਥੋੜ੍ਹੇ ਬਹੁਤੇ ਕੰਮ ਜ਼ਰੂਰ ਕਰਵਾਉਣੇ ਚਾਹੀਦੇ ਨੇ। ਬਾਕੀ ਜੀ ਚਲੋ ਹਰ ਇੱਕ ਦੀ ਆਪਦੀ ਮਰਜ਼ੀ, ਆਪਾਂ ਇਹ ਚੀਜ਼ ਨਹੀਂ ਕਹਿੰਦੇ ਕਿਸੇ ਨੂੰ, ਪਰ ਸਾਨੂੰ ਮੈਨੂੰ ਆਪਦੀ ਜਣੀ ਜਾਂ ਸਾਨੂੰ ਸਾਰਿਆਂ ਨੂੰ ਇਹ ਚੀਜ਼ ਸਹੀ ਲੱਗਦੀ ਆ ਵੀ ਇਹਦੀ ਏਜ ਆ, ਇਹਨੂੰ ਕੰਮ ਥੋੜ੍ਹਾ ਬਹੁਤਾ ਹਰ ਇੱਕ ਕਰਨਾ ਚਾਹੀਦਾ ਏ, ਹੈ ਨਾ, ਜੋ ਕੰਮ ਆਪਣੇ ਘਰ ਦੇ ਵਿੱਚ ਸਾਰੇ ਹੈਗੇ ਨੇ। ਇੱਥੇ ਉਹਨੇ ਬਣਾਈ ਸੀ ਅੱਜ ਮੈਗੀ, ਪਰ ਉਹਦੇ ਪਿੱਛੇ ਫਿਰ ਉਹਦੇ ਨਾਲ ਥੋੜ੍ਹੀ ਜਿਹੀ ਹੋ ਗਈ ਸੀਗੀ ਲੜਾਈ ਝਗੜਾ। ਉਹਨੇ ਬਣਾ ਲਿਆਂਦੀ ਸੀਗੀ ਤਾਂ ਆਪ ਹੀ ਵੀਡੀਓ ਬਣਾ ਰਿਹਾ ਬਣਾ ਰਿਹਾ ਸੀਗਾ, ਕਹਿੰਦਾ ਮੰਮਾ ਮੈਂ ਮੈਗੀ ਬਣਾ ਲਿਆਂਦੀ, ਹੁਣ ਸਾਰੇ ਖਾ ਲਓ। ਉਹਨੂੰ ਜੀ ਇੱਕ ਮੈਗੀ ਅਤੇ ਇੱਕ ਚਾਹ, ਦੋ ਚੀਜ਼ਾਂ ਆਉਂਦੀਆਂ ਨੇ ਬਣਾਉਣੀਆਂ। ਬਸ ਜੀ ਫਿਰ ਅੱਜ ਸੁਬਾਹ ਦੀ ਨਾ ਲਾਈਟ ਗਈ ਹੋਈ ਸੀ। ਅਸਲ ਦੇ ਵਿੱਚ ਨਾ ਸਾਡੇ ਨਾਲ ਤਾਂ ਐਵੇਂ ਹੀ ਹੁੰਦਾ ਹੁੰਦਾ ਵੀ ਜਿਸ ਦਿਨ ਸਾਡੇ ਅਨਾਉਂਸਮੈਂਟ ਹੁੰਦੀ ਹੁੰਦੀ ਹੈ ਵੀ ਅੱਜ ਲਾਈਟ ਜਾਣੀ ਆ ਨਾ, ਉਸ ਦਿਨ ਤਾਂ ਸਾਡੇ ਜਾਂਦੀ ਨਹੀਂ ਹੈਗੀ, ਪਰ ਜਿਸ ਦਿਨ ਵਾਕਈ ਕੱਟ ਲੱਗਿਆ ਹੋਇਆ ਹੁੰਦਾ ਉਸ ਦਿਨ ਸਾਡੇ ਦੱਸਦੇ ਨਹੀਂ ਹੈਗੇ। ਅੱਜ ਸਵੇਰ ਦਾ ਕੱਟ ਲੱਗ ਗਿਆ ਸੀਗਾ ਇੱਥੇ ਵੀ, ਮੈਨੂੰ ਲੱਗਦਾ ਸ਼ਾਇਦ ਤਿੰਨ ਕੁ ਵੱਜ ਗਏ, ਤਿੰਨ ਚਾਰ ਕੁ ਵੱਜ ਗਏ ਸੀ ਜਦ ਨੂੰ ਦੁਬਾਰਾ ਆਈ ਜੀ ਲਾਈਟ।
ਉਹ ਵੀ ਇਹ ਸੀ ਵੀ ਫਿਰ ਜਦ ਨੂੰ ਇਹ ਹੋ ਗਿਆ ਸੀਗਾ ਵੀ ਚਲ ਕੱਪੜੇ ਧੋ ਲੈਂਦੇ ਹਾਂ ਇੱਦਾਂ ਹੀ, ਵੀ ਹੁਣ ਲਾਈਟ ਦਾ ਤਾਂ ਕੁਛ ਪਤਾ ਨਹੀਂ ਹੈਗਾ ਵੀ ਆਊ ਜਾਂ ਨਹੀਂ ਆਊਗੀ। ਪਰ ਜਦ ਨੂੰ ਮੈਂ ਕੱਪੜੇ ਥੋੜ੍ਹੇ ਜਿਹੇ ਹਜੇ ਧੋਤੇ ਸੀ, ਜ਼ਿਆਦਾ ਤਾਂ ਧੋਤੇ ਨਹੀਂ ਸੀ, ਥੋੜ੍ਹੇ ਜਿਹੇ ਧੋਣ ਲੱਗੀ ਸੀ ਬਸ, ਜਦ ਨੂੰ ਲਾਈਟ ਆ ਗਈ। ਫਿਰ ਮੰਮੀ ਨੇ ਉਹ ਧੋਣ ਲੱਗ ਗਏ ਸੀ, ਆਹ ਕੁਛ ਨਾ ਭਾਂਡੇ ਜਿਹੇ ਸੀ ਧੋਣ ਵਾਲੇ, ਟੱਬ ਵਗੈਰਾ ਧੋਣ ਵਾਲੇ ਸੀ, ਬਾਲਟੀਆਂ, ਡਸਟਬਿਨ ਵਗੈਰਾ, ਫਿਰ ਉਹਨਾਂ ਨੇ ਉਹ ਧੋ ਲਏ ਸੀ ਅਤੇ ਨਾਲ ਦੀ ਨਾਲ ਅਸੀਂ ਕੱਪੜੇ ਧੋ ਲਏ ਸੀ। ਕਿਉਂਕਿ ਜੀ ਫਿਰ ਇਹ ਸੀਗਾ ਨਾ ਵੀ ਜਿਵੇਂ ਹੁਣ ਸ਼ਾਮ ਨੂੰ ਫਿਰ ਹੋਰ ਕੰਮ ਕਾਰ ਜੇ ਇਕੱਠੇ ਹੋ ਜਾਂਦੇ ਨੇ, ਤੁਹਾਨੂੰ ਪਤਾ ਹੀ ਆ ਨਾ, ਕੁਛ ਛੁੱਟੀ ਵਾਲੇ ਦਿਨ ਤਾਂ ਵੈਸੇ ਵੀ ਕੰਮ ਕਾਰ ਵਧੇ ਹੀ ਜਾਂਦੇ ਨੇ। ਐਤਵਾਰ ਕਰਕੇ ਇਹ ਸੀਗਾ ਵੀ ਚੱਲ ਜਿਹੜੇ ਹੋਰ ਜਿਵੇਂ ਸੁਬਾਹ ਦੀ ਵੀ ਮੈਨੂੰ ਇਹ ਸੀਗਾ ਨਾ ਵੀ ਮੈਂ ਅੰਦਰ ਥੋੜ੍ਹੀ ਬਹੁਤੀ ਸੈਟਿੰਗ ਜਿਹੀ ਕਰਨ ਵਾਲੀ ਸੀ, ਉਹ ਤਾਂ ਚਲੋ ਮੈਂ ਵੀਡੀਓ ਬਣਾਈ ਨਹੀਂ ਸੀਗੀ, ਕਿਉਂਕਿ ਮੈਂ ਨਾ ਸਮਾਨ ਜਿਹਾ ਇੱਧਰ ਉੱਧਰ ਚੱਕ ਧਰ ਜਿਹੀ ਕਰਨ ਵਾਲੀ ਸੀਗੀ ਇੱਧਰ ਸਟੋਰ ਰੂਮਾਂ ਦੇ ਵਿੱਚ ਉਹ। ਉਸ ਤੋਂ ਬਾਅਦ ਫਿਰ ਆ ਗਈ ਸੀ ਜੀ ਕੂਲਰ ਦੀ ਵਾਰੀ, ਕਿਉਂਕਿ ਉਹ ਤੁਸੀਂ ਸਾਹਮਣੇ ਦੇਖਿਓ ਅੱਜ ਆਪਣੀ ਝੋਟੀ ਵੀ ਭੱਜ ਲਈ ਸੀਗੀ। ਉਹ ਖੋਲ੍ਹ ਆਪ ਹੀ ਪਤਾ ਨਹੀਂ ਕਿਵੇਂ ਉਹਨੇ ਨਾ ਜਿਹਦੇ ਨਾਲ ਕੀਲੇ ਨਾਲ ਬੰਨੀ ਹੁੰਦੀ ਉਹ ਤੜ ਖਲਾ ਉਹ ਤੜਵਾ ਲਿਆ ਸੀਗਾ ਅਤੇ ਉਹ ਉਹਨੂੰ ਬਹੁਤ ਰਹਿੰਦਾ ਭੱਜਣ ਦਾ, ਤਾਂ ਬਸ ਉਹਨੂੰ ਇਹ ਹੁੰਦਾ ਵੀ ਇੱਕ ਦੋ ਗੇੜੇ ਤਾਂ ਉਹਨੇ ਲਾਉਣੇ ਹੀ ਲਾਉਣੇ ਨੇ ਜੇ ਖੁੱਲ੍ਹ ਗਈ। ਮੈਂ ਲੱਗੀ ਸੀ ਕੂਲਰ ਤੋਂ, ਮੈਨੂੰ ਇਹ ਸੀ ਮੈਂ ਕਿਹਾ ਵੀ ਚੱਲ ਹੁਣ ਕਾਫੀ ਦਿਨ ਹੋ ਗਏ ਜੀ, ਚਲੋ ਇਹਦੀ ਲਗਾਉਣ ਦੀ ਤਾਂ ਲੋੜ ਪੈਂਦੀ ਨਹੀਂ ਹੈਗੀ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਨਾ, ਜਿਹੜਾ ਆਪਣੇ ਪਸ਼ੂਆਂ ਨੂੰ ਪੱਖਾ ਲਾਇਆ ਹੋਇਆ ਉਹ ਕਾਫੀ ਤੇਜ਼ ਚੱਲਦਾ ਏ। ਇਸੇ ਕਰਕੇ ਅਸੀਂ ਵੀ ਚਲੋ ਇਹਨੂੰ ਧੋ ਕੇ ਕਰ ਦਈਏ ਜੀ ਵਿਦਾ। ਹੁਣ ਆਪਾਂ ਮਿਲਾਂਗੇ ਇਹਨੂੰ ਛੇ ਮਹੀਨੇ ਤੱਕ। ਪਰ ਇਹ ਆ ਜੀ ਲੋਕ ਹੈ ਨਾ ਕਿਸੇ ਤੋਂ ਅਲੱਗ ਹੋਣ ਲੱਗੇ ਦੁਖੀ ਹੁੰਦੇ ਨੇ, ਆਪਾਂ ਖੁਸ਼ ਹੁੰਦੇ ਹਾਂ ਨਾ ਵੀ ਉਹ ਇਸ ਕਰਕੇ ਹੱਸਦੀ ਸੀ, ਕਿਉਂਕਿ ਜੀ ਜੇ ਚੱਲਦਾ ਸੀ ਤਾਂ ਬਿੱਲ ਦਾ ਵੀ ਵੱਧ ਆਉਂਦਾ ਸੀਗਾ ਨਾ, ਤਾਂ ਕਰਕੇ। ਪਰ ਹੁਣ ਚਲੋ ਹੌਲੀ ਹੌਲੀ ਹੈ ਨਾ ਵੀ ਐਵੇਂ ਬਿਜਲੀ ਦਾ ਥੋੜ੍ਹਾ ਜਿਹਾ ਫਰਕ ਪੈ ਜੂਗਾ, ਚੀਜ਼ਾਂ ਘਟਦੀਆਂ ਘਟਦੀਆਂ ਨਾ, ਪੱਖੇ, ਏ ਸੀ, ਕੂਲਰ ਥੋੜ੍ਹੇ ਥੋੜ੍ਹੇ ਘਟਣ ਲੱਗ ਜਾਣਗੇ। ਹੁਣ ਮੌਸਮ ਜਿਵੇਂ ਜਿਵੇਂ ਬਦਲੂਗਾ ਜੀ ਉਸ ਹਿਸਾਬ ਨਾਲ। ਬਾਕੀ ਜੀ ਚਲੋ ਹੁਣ ਦੇਖਦੇ ਹਾਂ ਹੋਰ ਜਿਹੜੇ ਸ਼ਾਮ ਦੇ ਕੰਮ ਕਾਰ, ਜਿਵੇਂ ਇਹਨਾਂ ਨੂੰ ਇਹ ਸੀਗਾ ਵੀ ਚੱਲ ਇਹ ਧੋ ਕੇ ਹੁਣ ਇਹਨੂੰ ਸੁਕਾਈਏ, ਫਿਰ ਕੱਲ੍ਹ ਨੂੰ ਇਹਨੂੰ ਸਾਂਭਦੇ ਹਾਂ ਜੀ, ਕਿਉਂਕਿ ਇਹ ਸੀਗਾ ਜੀ ਕੱਲ੍ਹ ਤੱਕ ਸੁੱਕ ਜੂਗਾ, ਫਿਰ ਸੁੱਕਿਆ ਹੋਇਆ ਸਾਂਭਿਆ ਜਾਊਗਾ। ਵੀ ਚਲ ਧੋਤਾ ਸਮਾਰਿਆ ਜੀ ਜਦੋਂ, ਚਲੋ ਹੁਣ ਤਾਂ ਆਏ ਆ ਵੀ ਬਾਅਦ ਵਿੱਚ ਵਾਰੀ ਆਉਣੀ ਆ, ਫਿਰ ਉਦੋਂ ਤੱਕ ਦੇਖੀ ਜਾਊ। ਉਸ ਤੋਂ ਬਾਅਦ ਫਾਈਨਲ ਫਿਰ ਨਹਾ ਧੋ ਕੇ ਨਾ ਫ੍ਰੀ ਹੋਏ ਸੀਗੇ, ਮੈਨੂੰ ਲੱਗਦਾ ਤਕਰੀਬਨ ਪੰਜ ਵੱਜ ਗਏ ਸੀ, ਕਿਉਂਕਿ ਜੇ ਐਤਵਾਰ ਤਾਂ ਬਸ ਇੱਦਾਂ ਹੀ ਹੁੰਦਾ ਹੈ ਨਾ ਵੀ ਆਹ ਕੰਮ ਕਰ ਲਓ, ਉਹ ਕਰ ਲਓ, ਉਹੀ ਕੰਮ ਕਾਰ ਕਰਦੇ ਕਤਰਦੇ। ਫਿਰ ਮੇਰੀ ਹੁਣ ਆਈ ਸੀ ਮੈਗੀ ਖਾਣ ਦੀ ਵਾਰੀ, ਕਿਉਂਕਿ ਬਾਕੀ ਸਭ ਨੇ ਆਪਦੀ ਆਪਦੀ ਖਾ ਲਈ ਸੀ। ਮੈਨੂੰ ਇਹ ਸੀ ਮੈਂ ਕਿਹਾ ਵੀ ਚੱਲ ਵੀ ਮੈਂ ਤਾਂ ਹਜੇ, ਮੈਨੂੰ ਉਦੋਂ ਨਾ ਭੁੱਖ ਵੀ ਨਹੀਂ ਸੀ ਜਦੋਂ ਬਣਾਈ ਸੀ। ਬਸ ਜੀ ਹੁਣ ਇਹ ਸੀ ਵੀ ਮੈਗੀ, ਮੈਂ ਮੈਗੀ ਖਾਣ ਲੱਗ ਗਈ ਸੀ, ਮੰਮੀ ਲੱਗੇ ਸੀ ਸਬਜ਼ੀ ਤਿਆਰ ਕਰਨ, ਕਿਉਂਕਿ ਜੀ ਫਿਰ ਹੁਣ ਸ਼ਾਮ ਦਾ ਵੀ ਟਾਈਮ ਹੋਇਆ ਪਿਆ ਸੀਗਾ ਵੀ ਸਬਜ਼ੀ ਵੀ ਬਣਾਉਣੀ ਸੀ, ਜਿਵੇਂ ਰੋਟੀ ਵੀ ਫੁਲਕੇ ਬਣਾਉਣੇ ਨੇ, ਸਬਜ਼ੀ ਬਣਾਉਣੀ ਆ ਅਤੇ ਧਾਰ ਵੀ ਚੋਣੀ ਆ ਨਾ। ਕੱਪੜੇ ਤਾਂ ਜੀ ਜਿਹੜੇ ਧੋਤੇ ਸੀ ਕੁਛ ਮਤਲਬ ਸ਼ੈੱਡ ਵਾਲੀ ਅੰਦਰਲੀ ਤਾਰ 'ਤੇ ਫੋਲ ਲਏ ਸੀ, ਕੁਛ ਹਜੇ ਫੋਲਣੇ ਸੀ।
ਤਾਂ ਕਰਕੇ ਫਿਰ ਆਏਂ ਸੀਗਾ ਵੀ ਚਲੋ ਹੋਰ ਥੋੜ੍ਹੀ ਜਿਹੀ ਦੇਰ ਤੱਕ ਵੀ ਫਿਰ ਬਾਅਦ ਵਿੱਚ ਫੋਲ ਦਿੰਦੇ, ਕਿਉਂਕਿ ਜੇ ਜਿਵੇਂ ਨਾ ਹੀ ਫਿਰ ਲੰਘਦੇ ਕਰਦੇ ਆ ਨਾ, ਨਹੀਂ ਫਿਰ ਸਿਰ 'ਚ ਵੱਜ ਐਂ ਹੋ ਜਾਂਦਾ ਨਾ ਵੀ ਥੋੜ੍ਹਾ ਜਿਹਾ ਆਪਦੇ ਆਪ ਨੂੰ ਜਿਵੇਂ ਸਿਰ 'ਚ ਵੱਜਣ ਵਾਲਾ ਕੰਮ ਹੋ ਜਾਂਦਾ, ਵੀ ਡਿਸਟਰਬੈਂਸ ਜਿਹੀ ਹੁੰਦੀ ਆ ਉਹ ਚੀਜ਼ ਨਾਲ। ਤਾਂ ਕਰਕੇ ਫਿਰ ਜਦੋਂ ਪੈ ਮਤਲਬ ਥੋੜ੍ਹਾ ਜਿਹਾ ਲੇਟ ਤਾਰ 'ਤੇ ਪਾਉਂਦੇ ਹੁੰਦੇ ਹਾਂ ਵੀ ਸਵੇਰ ਤੱਕ ਚੱਲ ਫਿਰ ਬਾਹਰਲੀਆਂ ਤਾਰਾਂ 'ਤੇ ਪਾਏ ਜਾਣਗੇ। ਬਾਕੀ ਜੀ ਮਤਲਬ ਜਿਵੇਂ ਮੈਨੂੰ ਕਾਫੀ ਮੈਸੇਜ ਆਏ ਨੇ ਉਹਦੇ ਬਲੌਗ ਦੇ ਵੀ ਅਗਰ ਆਪਾਂ ਆਪਦੇ ਆਪ ਨੂੰ ਜਵਾਨ ਰੱਖਣਾ ਹੈ, ਹੈ ਨਾ, ਵੀ ਆਪਣੀ ਚਿਹਰੇ ਨੂੰ, ਆਪਣੀ ਬਾਡੀ ਨੂੰ ਦੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਵੀ ਤੁਹਾਡੀ ਏਜ ਕਿੰਨੀ ਆ। ਚਲੋ ਜੀ, ਆਪਾਂ ਇਹ ਕਹਿੰਦੇ ਵੀ ਏਜ ਦਾ ਪਤਾ ਜ਼ਰੂਰ ਲੱਗ ਜਾਂਦਾ, ਪਰ ਏਜ ਦੇ ਅਕੋਰਡਿੰਗ ਬੰਦਾ ਫਿੱਟ ਅਤੇ ਸਹੀ ਹੋਣਾ ਚਾਹੀਦਾ, ਬਸ ਇਹ ਚੀਜ਼ ਮੈਟਰ ਕਰਦੀ ਆ। ਉਹਦੀਆਂ ਕੁਛ ਐਕਸਰਸਾਈਜ਼ ਮੈਂ ਤੁਹਾਨੂੰ ਦੱਸੀਆਂ ਸੀਗੀਆਂ ਅਤੇ ਕੁਛ ਜਿਹੜੀ ਰਹਿੰਦੀ ਉਹ ਮੈਂ ਤੁਹਾਨੂੰ ਦੱਸ ਵੀ ਦਊਂਗੀ, ਕਿਉਂਕਿ ਮੈਨੂੰ ਕਈ ਮੈਸੇਜ ਆਏ ਸੀਗੇ ਵੀ ਤੁਸੀਂ ਜਿਹੜੀ ਫੇਸ ਦੀ ਐਕਸਰਸਾਈਜ਼ ਆ ਉਹ ਦੱਸਿਓ। ਮੈਂ ਉਹ ਨੈਕਸਟ ਬਲੌਗ ਦੇ ਵਿੱਚ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਜ਼ਰੂਰ ਦੱਸਾਂ। ਬਾਕੀ ਜੀ ਇਹ ਆ ਵੀ ਜਿਹੜੇ ਮੈਂ ਮਤਲਬ ਜਿਵੇਂ ਮਲਟੀਵਿਟਾਮਿਨਸ ਅਤੇ ਕੈਲਸ਼ੀਅਮ ਦੀ ਕੱਲ੍ਹ ਬਲੌਗ ਦੇ ਵਿੱਚ ਗੱਲ ਕੀਤੀ ਸੀਗੀ, ਉਹ ਉਹਨਾਂ ਦੇ ਨਾਂ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਬਾਕੀ ਜੀ ਅੱਜ ਕਿਸੇ ਦਾ ਮੈਸੇਜ ਆਇਆ, ਕਹਿੰਦੇ ਵੀ ਤੁਸੀਂ ਵੀ ਧਾਰ ਚੋਂਦੇ ਆ ਕਦੇ ਵੀਡੀਓ ਨਹੀਂ ਬਣਾਈ। ਮੈਂ ਕਿਹਾ ਵੀ ਸ਼ਾਇਦ ਉਹਨਾਂ ਨੂੰ ਇਹ ਵਹਿਮ ਹੋਊਗਾ ਵੀ ਕਿਉਂਕਿ ਜਿਹੜਾ ਮੈਂ ਪਹਿਲਾਂ ਬਲੌਗ ਪਾਇਆ ਸੀ ਉਹਦੇ ਵਿੱਚ ਇਹ ਸੀਗਾ ਨਾ ਵੀ ਹਾਂ ਆਪਾਂ ਉਹਨਾਂ ਨੂੰ ਤਾਂ ਰੱਖੋ ਜੇ ਅਗਰ ਆਪਾਂ ਉਹਨਾਂ ਦੀ ਕੇਅਰ ਕਰ ਸਕਦੇ ਹਾਂ। ਸ਼ਾਇਦ ਮੈਨੂੰ ਬਟ ਇਹ ਨਹੀਂ ਪਤਾ ਹੈਗਾ ਵੀ ਹਾਂ ਵੀ ਉਹਨਾਂ ਦੇ ਮਨ ਵਿੱਚ ਕੀ ਸੀ, ਪਰ ਮੈਨੂੰ ਇਹ ਮੈਂ ਕਿਹਾ ਵੀ ਸ਼ਾਇਦ ਉਹਨਾਂ ਨੂੰ ਇਹ ਹੋਊਗਾ ਹੈ ਨਾ ਵੀ ਵੀ ਧਾਰ ਚੋਣੀ ਪਤਾ ਨਹੀਂ ਆਉਂਦੀ ਪਤਾ ਨਹੀਂ, ਵੀ ਵੈਸੇ ਹੀ ਸਾਨੂੰ ਸ਼ਿਕਸ਼ਾ ਦੇ ਰਹੀ ਆ। ਬਟ don't know ਵੀ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਹਾਂ ਉਹਨਾਂ ਦੇ ਮਨ 'ਚ ਇੱਦਾਂ ਦੀ ਹੈਗੀ ਜਾਂ ਨਹੀਂ ਹੈਗੀ ਇਹ ਚੀਜ਼, ਹੈ ਨਾ। ਕਿਉਂਕਿ ਜੀ ਸਾਡੇ ਮੱਝ ਤਾਂ ਧਾਰ ਦਿੰਦੀ ਨਹੀਂ ਹੈਗੀ ਵੀ, ਕਿਉਂਕਿ ਜੀ ਇਹ ਝੋਟੀ ਹੋਈ ਆ, ਹਜੇ ਸੂਣ ਵਾਲੀ ਨਹੀਂ ਹੈਗੀ ਜਾਂ ਸੂਈ ਹੋਈ ਨਹੀਂ ਹੈਗੀ, ਹੈ ਨਾ। ਸਾਡੇ ਬੈੜੀ ਧਾਰ ਦਿੰਦੀ ਆ, ਉਹ ਜੀ ਆਪਾਂ ਡੇਲੀ ਧਾਰ ਚੋਂਦੇ ਹਾਂ, ਪਰ ਮੈਂ ਕਦੇ ਵੀ ਮਤਲਬ ਵੀਡੀਓ ਦੇ ਵਿੱਚ ਨਹੀਂ ਮੈਂ ਕਦੇ ਵੀ ਪਾਈ, ਕਿਉਂਕਿ ਸਵੇਰ ਟਾਈਮ ਜ਼ਿਆਦਾਤਰ ਮੈਂ ਤਾਂ ਮੈਂ ਹੀ ਧਾਰ ਚੋਂਦੀ ਹੁੰਦੀ ਹਾਂ। ਸ਼ਾਮ ਟਾਈਮ ਜਾਣੀ ਇਹ ਹੋ ਜਾਂਦਾ ਵੀ ਫਤਿਹ ਦੇ ਪਾਪਾ ਚੋ ਲੈਂਦੇ ਹੁੰਦੇ ਨੇ, ਜਾਂ ਕਈ ਵਾਰੀ ਕਿਤੇ ਜਿਵੇਂ ਉਹਨਾਂ ਨੂੰ ਕੋਈ ਕੰਮ ਆ ਤਾਂ ਫਿਰ ਮੈਂ ਚੋ ਲੈਂਦੀ ਹੁੰਦੀ ਹਾਂ। ਇਹ ਚੀਜ਼ ਆਪਾਂ ਨੂੰ ਕੰਮ ਕਾਰ ਦੇ ਮਾਮਲੇ ਦੇ ਵਿੱਚ ਜੀ ਆਪਾਂ ਨੂੰ ਕੋਈ ਉਹ ਨਹੀਂ ਹੁੰਦਾ ਹੈਗਾ ਵੀ ਕੰਮ ਤਾਂ ਕਰਨਾ ਹੀ ਕਰਨਾ ਹੈ ਜੀ, ਉਹ ਆਪਦੇ ਫਰਜ਼ ਨੇ ਅਤੇ ਆਪਦਾ ਕਰਮ ਹੁੰਦਾ ਹੈ ਬੰਦੇ ਦਾ। ਬਸ ਜੀ ਮੈਂ ਧਾਰ ਚੋਣ ਲੱਗ ਗਈ ਸੀ, ਮੰਮੀ ਨੇ ਸਬਜ਼ੀ ਨੂੰ ਤੜਕਾ ਲਗਾਤਾ ਸੀ, ਇੱਥੇ ਸਬਜ਼ੀ ਬਣ ਗਈ ਸੀ, ਫਿਰ ਮੈਂ ਲੱਗ ਗਈ ਸੀ ਫੁਲਕੇ ਬਣਾਉਣ। ਹੁਣ ਮੈਂ ਤੁਹਾਡੇ ਨਾਲ ਕਰਦੀ ਹਾਂ ਜੀ ਕੈਲਸ਼ੀਅਮ ਅਤੇ ਮਲਟੀਵਿਟਾਮਿਨਸ ਦੀ ਗੋਲੀਆਂ, ਟੈਬਲੇਟਸ ਸ਼ੇਅਰ। ਜਿਹੜੀ ਕੈਲਸ਼ੀਅਮ ਵਾਲੀ ਆ, ਬਾਕੀ ਮੈਂ ਉਹਨਾਂ ਦੀ ਪਿਕਚਰ ਵੀ ਤੁਹਾਡੇ ਨਾਲ ਸ਼ੇਅਰ ਕਰ ਲੂੰਗੀ। ਉਹ ਤਾਂ ਹੈਗੀ ਹੈ ਜੀ ਔਸਟੋ ਕੈਲਸ਼ੀਅਮ, ਇਹਦੇ ਵਿੱਚ ਵਿਟਾਮਿਨ ਡੀ ਵੀ ਆ ਅਤੇ ਕੈਲਸ਼ੀਅਮ ਵੀ ਆ, ਮਤਲਬ ਡਾਕਟਰ ਦੀਆਂ ਹੀ ਸੁਜੈਸਟ ਕੀਤੀਆਂ ਹੋਈਆਂ ਨੇ ਇਹ ਚੀਜ਼, ਇਹ ਨਹੀਂ ਹੈਗੀ ਵੀ ਮੈਂ ਆਪਦੇ ਕੋਲੋਂ ਕਹਿੰਦੀ ਹਾਂ, ਹੈ ਨਾ। ਜਿਹੜੀ ਹੈਗੀ ਆ ਮਲਟੀ ਵਿਟਾਮਿਨ ਦੀ, ਜਿਹੜੀ ਮਲਟੀ ਵਿਟਾਮਿਨ ਵਾਲੀ ਹੈ ਜੀ ਉਹ ਹੈਗੀ ਆ ਸੁਪਰਾਡਿਨ।
ਉਹ ਤੁਸੀਂ ਮਤਲਬ ਸਵੇਰੇ, ਦੁਪਹਿਰੇ, ਸ਼ਾਮ ਨੂੰ ਕਿਸੇ ਵੀ ਟਾਈਮ ਇੱਕ ਲੈਣੀ ਆ ਉਹਦੇ ਵਿੱਚੋਂ ਵੀ ਟੈਬਲੇਟ, ਵੀ ਕਿਸੇ ਵੀ ਟਾਈਮ ਤੁਸੀਂ ਲੈ ਸਕਦੇ ਹੋ ਖਾਣਾ ਖਾਣ ਤੋਂ ਬਾਅਦ। ਉਹਦੇ ਵਿੱਚ ਜੀ ਸਵੇਰ, ਦੁਪਹਿਰ, ਸ਼ਾਮ ਦਾ ਕੋਈ ਮਤਲਬ ਨਹੀਂ ਹੈਗਾ, ਬਸ ਇਹ ਆ ਜੀ ਵੀ ਇੱਕ ਟੈਬਲੇਟ ਤੁਸੀਂ ਲੈਣੀ ਆ। ਮੈਂ ਤਾਂ ਜਾਣੀ ਇਹ ਕਰ ਲੈਂਦੀ ਹੁੰਦੀ ਹਾਂ ਕਈ ਵਾਰੀ ਤਾਂ ਮਤਲਬ ਜਿਵੇਂ ਕੈਲਸ਼ੀਅਮ ਦੀ ਜਾਣੀ ਮਤਲਬ ਇਹ ਹੁੰਦਾ ਜੀ ਦਵਾਈ ਦਾ ਵੀ ਕੈਲਸ਼ੀਅਮ ਵਾਲੀ ਕੋਈ ਵੀ ਦਵਾਈ ਲੈਂਦੇ ਹਾਂ ਨਾ, ਉਹ ਆਪਾਂ ਤਕਰੀਬਨ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਲੈਣ ਦੀ ਕੋਸ਼ਿਸ਼ ਕਰਿਆ ਕਰੋ, ਵੀ ਉਸ ਤੋਂ ਬਾਅਦ ਨਹੀਂ, ਕਿਉਂਕਿ ਕੈਲਸ਼ੀਅਮ ਦੀ ਦਵਾਈ ਦਾ ਥੋੜ੍ਹਾ ਜਿਹਾ ਆਪਣੇ ਜਿਵੇਂ ਪੱਥਰੀਆਂ ਦੀ ਵੀ ਸਟੋਨ ਉਹ ਚੀਜ਼ ਦੀ ਹੋਣ ਦਾ ਥੋੜ੍ਹਾ ਜਿਹਾ ਰਹਿੰਦਾ ਹੁੰਦਾ, ਇਸੇ ਕਰਕੇ। ਪਰ ਇਹ ਮਤਲਬ ਮਲਟੀਵਿਟਾਮਿਨ ਦਾ ਕੋਈ ਟਾਈਮ ਨਹੀਂ ਹੁੰਦਾ ਹੈਗਾ, ਇਹ ਤੁਸੀਂ ਕਿਸੇ ਵੀ ਟਾਈਮ ਲੈ ਸਕਦੇ ਹੋ, ਕਿਉਂਕਿ ਜੀ ਵਧੀਆ ਸੂਟ ਵੀ ਆਪਣੇ ਤਾਂਹੀਓ ਸੋਹਣੇ ਲੱਗਣੇ ਨੇ ਅਗਰ ਆਪਣਾ ਸਰੀਰ ਠੀਕ ਆ, ਤੰਦਰੁਸਤ ਆ ਜੀ। ਆਪਾਂ ਕਰਦੇ ਹਾਂ ਜੀ ਬਲੌਗ the and. Okay, bye.